ਸੰਗਰੂਰ ਦੇ ਵਿੱਚ ਇੱਕ ਖਾਲੀ ਥਾਂ ਤੇ ਦਵਾਈਆਂ ਅਤੇ ਟੀਕੇ ਦੇ ਢੇਰ ਮਿਲੇ ਨੇ। ਨਾਲ ਹੀ ਟੀਕੇ ਤੇ ਬਾਕੀ ਦਵਾਈਆਂ ਦੀ ਬੋਰੀਆਂ ਵੀ ਮਿਲੀਆਂ ਨੇ, ਜਿਸ ਤੋਂ ਬਾਅਦ ਸੰਗਰੂਰ ਦੇ ਸਮਾਜ ਸੇਵੀ ਤਾਰਾ ਸਿੰਘ ਤੇ ਮੌਜੂਦਾ ਐਮਸੀ ਵੱਲੋਂ ਇਸ ਦੀ Facebook ਤੇ ਲਾਈਵ ਵੀਡੀਓ ਬਣਾਈ ਗਈ ਹੈ, ਜਿਸ ਤੋਂ ਬਾਅਦ ਸੰਗਰੂਰ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਉਹਨਾਂ ਨੇ ਆ ਕੇ ਮੌਕੇ ਦਾ ਮੁਆਇਨਾ ਕੀਤਾ ਹੈ। ਉੱਥੇ ਹੀ ਮੀਡੀਆ ਨੂੰ ਜਾਣਕਾਰੀ ਦਿੰਦੇ ਤਾਰਾ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੇ ਦੋਸਤ ਕੋਲ ਇੱਥੇ ਮਿਲਣ ਆਏ ਸਨ, ਪਰ ਉਹਨਾਂ ਨੇ ਦੇਖਿਆ ਕਿ ਇੱਥੇ ਵੱਡੀ ਮਾਤਰਾ ਵਿੱਚ ਦਵਾਈਆਂ ਤੇ ਟੀਕੇ ਪਏ ਸਨ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਉਹਨਾਂ ਲਈ ਬਣਿਆ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਸ ਸੰਬੰਧੀ ਜਿਹੜੀ ਕਿ ਸਾਰੀ ਜਾਣਕਾਰੀ ਦਿੱਤੀ ਹੈ।
ਕੀ ਉਰੇ ਪਹੁੰਚੇ ਹੋ, ਕੀ ਦੇਖਿਆ ਤੇ ਕਿਸ ਤਰੀਕੇ ਨਾਲ ਤੁਸੀਂ ਡਰੱਗ ਇੰਸਪੈਕਟਰ ਜਾਂ ਪੋਲਿਊਸ਼ਨ ਬੋਰਡ ਨੂੰ ਬੁਲਾਇਆ?
ਮੈਨੂੰ ਐਮਸੀ ਸਾਹਿਬ ਦੀ ਕਾਲ ਆਈ ਸੀਗੀ ਕਿ ਇੱਥੇ ਜਿਹੜੀਆਂ ਨੇ ਕੁਝ ਮੈਡੀਸਨਸ ਡਿੱਗੀਆਂ ਹੋਈਆਂ ਨੇ ਤੇ ਵੀ ਪਲੀਜ਼ ਪਲੀਜ਼ ਕਾਈਂਡਲੀ ਇਹਨਾਂ ਨੂੰ ਆਇਡੈਂਟੀਫਾਈ ਕਰੋ। ਤੇ ਅਸੀਂ ਮੌਕੇ ਤੇ ਜਿਹੜਾ ਸੀਗਾ ਆ ਕੇ ਮੈਂ ਵਿਜ਼ਿਟ ਕੀਤਾ ਤੇ ਮੌਕਾ ਵੇਖਿਆ ਤੇ ਨਾਲ ਦੀ ਨਾਲ ਅਸੀਂ ਡਰੱਗ ਇੰਸਪੈਕਟਰ ਔਰ ਜਿਹੜਾ ਸੀਗਾ ਉਹਨਾਂ ਨੂੰ ਕਾਲ ਕੀਤੀ ਕਿ ਤੁਸੀਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ। ਇਹਨਾਂ ਨੇ ਇੱਕ ਪੋਲਿਊਸ਼ਨ ਬੋਰਡ ਨੂੰ ਇਹਨਾਂ ਨੇ ਨਾਲ ਦੀ ਨਾਲ ਕਾਲ ਕੀਤੀ ਹੈ ਤੇ ਇੱਕ ਕਮੇਟੀ ਜਿਹੜੀ ਇਹਨਾਂ ਨੇ ਬਣਾਈ ਆ ਤੇ ਆਇਡੈਂਟੀਫਾਈ ਹੋ ਗਿਆ ਕਿ ਜਿਹੜੀਆਂ ਮੈਡੀਸਨਸ ਨੇ ਇਹ ਵਿਟਾਮਿਨ B12 ਔਰ B1 complex ਔਰ ਬਾਕੀ ਕੁਝ ਆਇਰਨ ਵਗੈਰਾ ਹੈਗਾ ਆ ਤੇ ਇਹ ਐਕਸਪਾਇਰ ਹੋਈਆਂ ਮੈਡੀਸਨਸ ਨੇ। ਤੇ ਹੁਣ ਅਸੀਂ ਪੋਲਿਊਸ਼ਨ ਬੋਰਡ ਵਾਲੇ ਆ ਕੇ ਡਿਸਟਰੋਏ ਕਰਨਗੇ ਔਰ ਜਿਹੜੇ ਡਰੱਗ ਇੰਸਪੈਕਟਰ ਸਾਹਿਬ ਨੇ ਇਹਨਾਂ ਤੋਂ ਅਸੀਂ ਰਿਪੋਰਟ ਲਵਾਂਗੇ ਤੇ ਬਾਕੀ ਸੀਨੀਅਰ ਆਫੀਸਰ ਦੇ ਧਿਆਨ ਚ ਲਿਆ ਕੇ ਜਿੱਦਾਂ ਦੀ ਕਾਰਵਾਈ ਹੋਈ ਤੇ ਅਸੀਂ ਕਰਾਂਗੇ।
ਸਰ, ਕੀ ਨਾਮ ਹੈ?
ਮੈਂ ਉਰੇ ਡਰੱਗ ਇੰਸਪੈਕਟਰ ਹਾਂ ਜੀ ਇਕਾਂਤ। ਅੱਜ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਮੇਰੀ ਡਿਊਟੀ ਲੱਗੀ ਸੀ ਉਰੇ ਆ ਕੇ ਚੈੱਕ ਕਰਨ ਵਾਸਤੇ। ਕੁਝ ਪਤਾ ਲੱਗਿਆ ਸੀ ਐਕਸਪਾਇਰ ਮੈਡੀਸਨ ਕਿਸੇ ਵੱਲੋਂ ਸਿੱਟੀਆਂ ਗਈਆਂ ਨੇ ਜੀ। ਅਸੀਂ ਹੁਣ ਮੌਕੇ ਤੇ ਆ ਕੇ ਜਿਹੜਾ ਨਿਰੀਖਣ ਕੀਤਾ ਗਿਆ ਜੀ, ਇਹ ਜਿਹੜੀਆਂ ਦਵਾਈਆਂ ਨੇ ਇਹਦੇ ਵਿੱਚ ਕੁਝ ਮਲਟੀ ਵਿਟਾਮਿਨਸ ਨੇ ਜੀ, ਕੁਝ ਹਾਰਟ ਦੀ ਸਿੰਪਲ ਮੈਡੀਸਨ ਹੈ। ਜ਼ਿਆਦਾਤਰ ਜਿਹੜੀ ਮੈਡੀਸਨਸ ਹੈ ਉਹ ਵਿਟਾਮਿਨ K, vitamin B12 ਹੈ ਨਾ ਜੀ, ਆਪਣੇ ਵਿਟਾਮਿਨ D3 ਇਦਾਂ ਦੀ ਮੈਡੀਸਨ ਹੈ। ਤੇ ਬਾਕੀ ਪੋਲੂਸ਼ਨ ਬੋਰਡ ਵਾਲਿਆਂ ਨੂੰ ਅਸੀਂ ਰਿਕੁਐਸਟ ਕੀਤੀ ਹੈ ਜੀ, ਉਹ ਆ ਰਹੇ ਨੇ, ਉਹ ਐਸ ਪਰ ਆਪਣੇ ਬਾਇਓਮੈਡੀਕਲ ਵੇਸਟ ਜਿਹੜੇ ਰੂਲਸ ਹੁੰਦੇ ਨੇ ਉਹਦੇ ਅਕੋਰਡਿੰਗ ਇਹਦੀ ਜਿਹੜੀ ਹੈਗੀ ਹੈ ਇਹਨੂੰ ਡਿਸਟਰੋਏ ਵਗੈਰਾ ਕਰਵਾਉਣਗੇ ਜੀ।
ਸਰ, ਕੀ ਜਿਸਨੇ ਵੀ ਸਿੱਟੀ, ਕੀ ਤੁਸੀਂ ਸਮਝਦੇ ਵੀ ਇਸ ਤਰੀਕੇ ਨਾਲ ਵੇਸਟੇਜ?
ਅਸੀਂ ਇਹਦੇ ਵਿੱਚ ਨਹੀਂ, ਇਹ ਬਿਲਕੁਲ ਗਲਤ ਹੈ ਜਿਹਨੇ ਵੀ ਸਿੱਟਿਆ ਜੀ। ਅਸੀਂ ਇਹਨੂੰ ਟਰੇਸ ਕਰਨ ਵਾਸਤੇ ਜਿਹੜਾ ਮੈਨੂਫੈਕਚਰਰਸ ਨੇ ਉਹਨਾਂ ਨੂੰ ਅਸੀਂ ਲੈਟਰ ਲਿਖ ਰਹੇ ਹਾਂ। ਇਹ ਸਾਰੀ ਬੈਚ ਦੀ ਡਿਟੇਲਸ ਲੈ ਕੇ ਇਹਨੂੰ ਐਂਡ ਤੱਕ ਇਨਵੈਸਟੀਗੇਟ ਕੀਤਾ ਜਾਊਗਾ ਤੇ ਜਿਹੜਾ ਵੀ ਬੰਦਾ ਦੋਸ਼ੀ ਪਾਇਆ ਗਿਆ ਸੀ ਉਹਦੇ ਵਿੱਚ ਆਪਣੇ ਜੋ ਵੀ ਆ ਆਪਣੇ ਐਨਵਾਇਰਮੈਂਟ ਐਕਟ, ਜੋ ਵੀ ਪੋਲੂਸ਼ਨ ਬੋਰਡ ਦੇ ਤਹਿਤ ਕਾਰਵਾਈ ਹੋਊਗੀ ਉਹ ਕੀਤੀ ਜਾਏਗੀ ਜੀ। ਫਰਦਰ ਡੀਸੀ ਸਾਹਿਬ ਨੂੰ ਸਾਰੀ ਇਹਦੀ ਰਿਪੋਰਟ ਬਣਾ ਕੇ ਭੇਜੀ ਜਾਊਗੀ।
ਜੀ, ਮੇਰਾ ਇੱਧਰ ਇੱਕ ਫਰੈਂਡ ਆਇਆ ਸੀਗਾ, ਉਸਨੇ ਮੈਨੂੰ ਦੱਸਿਆ ਵੀ ਤਾਰੇ ਵੀਰ, ਐਂ ਕਰਕੇ ਉੱਥੇ ਕਾਫੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੋਲੀਆਂ ਜਾਂ ਕੈਪਸੂਲ ਪਏ ਨੇ, ਟੀਕੇ ਪਏ ਨੇ। ਤੋਂ ਮੈਂ ਨਾਲ ਦੀ ਨਾਲ ਇੱਥੇ ਪਹੁੰਚਿਆ। ਪਹੁੰਚ ਕੇ ਇੱਥੇ ਆ ਕੇ ਜਦੋਂ ਦੇਖਿਆ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟੀਕੇ ਪਏ ਨੇਗੇ, ਦੋ ਤਿੰਨ ਗੱਟੇ ਨੇਗੇ ਟੀਕਿਆਂ ਦੇ ਤੇ ਕੈਪਸੂਲ ਪਏ ਨੇਗੇ, ਗੋਲੀਆਂ ਪਈਆਂ ਨੇਗੀਆਂ। ਮਤਲਬ ਇਹ ਕੌਣ ਸਿੱਟ ਕੇ ਗਿਆ, ਕਾਹਦੇ ਕੈਪਸੂਲ ਨੇ, ਕਾਹਦੇ ਟੀਕੇ ਨੇ? ਇਹ ਇੱਕ ਤਰ੍ਹਾਂ ਦੇ ਮਤਲਬ ਖੁੱਲੇ ਵਿੱਚ ਇਸ ਤਰ੍ਹਾਂ ਮਤਲਬ ਸਿੱਟ ਕੇ ਜਾਣਾ, ਚਾਹੇ ਐਕਸਪਾਇਰੀ ਡੇਟ ਨੇ, ਚਾਹੇ ਇਹਨਾਂ ਦੀ ਮਤਲਬ ਮਨਿਆਦ ਖਤਮ ਹੋ ਚੁੱਕੀ ਹੈ, ਕੁਝ ਵੀ ਆ, ਪਰ ਇਹ ਆਏ ਕਿੱਥੋਂ? ਮੇਰਾ ਸਵਾਲ ਇਹ ਆ ਵੀ ਇਹ ਸਿੱਟੇ ਕਿਹਨੇ? ਅਗਰ ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ, ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਦਾ ਕੋਹਲੀ ਸਾਹਿਬ ਨਸ਼ੇ ਦਾ ਚੱਲ ਰਿਹਾ ਹੈਗਾ, ਜਿਹੜਾ ਕੋਈ ਨਸ਼ਾ ਕਰਦਾ ਉਹਨੂੰ ਕੀ ਪਤਾ ਉਹਨੇ ਤਾਂ ਚੱਕ ਕੇ ਲਾ ਹੀ ਲੈਣੇ ਨੇ, ਵਰਤ ਲਿਆ, ਕੋਈ ਮਰ ਗਿਆ ਇਹਦੇ ਨਾਲ ਤੇ ਬਾਅਦ ਮੈਂ ਮਤਲਬ ਬਹੁਤ ਵੱਡਾ ਇਸ਼ੂ ਖੜਾ ਹੋ ਜਾਂਦਾ ਗਾ। ਤੇ ਉਹਦੇ ਲਈ ਮੈਂ ਆਪਣਾ ਬੇਨਤੀ ਕਰਦਾਗਾ ਵੀ ਇੱਕ ਤਾਂ ਜਿਹੜੇ ਇਹ ਚੀਜ਼ਾਂ ਮਤਲਬ ਇਹ ਕਰਦੇ ਨੇ, ਇਹਨਾਂ ਤੇ ਰੋਕਥਾਮ ਲਾਈ ਜਾਵੇ। ਇੱਕ ਸਾਰਿਆਂ ਨਾਲੋਂ ਵੱਡਾ ਜਾਂਚ ਦਾ ਵਿਸ਼ਾ ਇਹ ਹੈਗਾ ਵੀ ਇਹਨੂੰ ਸਿੱਟ ਕੇ ਕੌਣ ਗਿਆ, ਇਹ ਕਿੱਥੋਂ ਆਏ ਨੇ, ਸਰਕਾਰੀ ਹਸਪੀਟਲ ਦੇ ਨੇ, ਕਿਸੇ ਪ੍ਰਾਈਵੇਟ ਹਸਪੀਟਲ ਦੇ ਨੇ, ਕਿਸੇ ਮਤਲਬ ਕਿਸੇ ਆਮ ਕਿਸੇ ਛੋਟੀ ਦੁਕਾਨ ਦੇ ਨੇ, ਕੌਣ ਕਰਕੇ ਗਿਆ, ਕੌਣ ਸਿੱਟ ਕੇ ਗਿਆ, ਇਹ ਬਹੁਤ ਵੱਡਾ ਮੁੱਦਾ ਜੀ ਇਹ। ਕਿਉਂਕਿ ਇਹ ਖੁੱਲੇ ਦੇ ਵਿੱਚ ਡੇਟ ਮੇਰੇ ਖਿਆਲ 'ਚ 23 ਦੀ ਆ, ਜਿੱਥੋਂ ਤੱਕ ਮੈਂ ਚੈੱਕ ਕੇ ਦੇਖਿਆ ਇੱਕ।
ਡੇਟ ਨਿਕਲ ਚੁੱਕੀ ਇਹਨਾਂ ਦੀ।
ਬਾਕੀ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ। ਬਾਕੀ ਮੈਂ ਐਸਐਮਓ ਸਾਹਿਬ ਨੂੰ ਫੋਨ ਕੀਤਾ ਸੀ, ਚਲੋ ਉਹਨਾਂ ਦਾ ਹਾਲੇ ਫੋਨ ਲੱਗਿਆ ਨਹੀਂ ਹੈਗਾ। ਤੇ ਦੂਸਰੀ ਗੱਲ ਮੈਂ ਸਾਡੇ ਮਾਨਯੋਗ ਸਿਟੀ ਵਨ ਦੇ ਐਸਐਚਓ ਸਾਹਿਬ ਨੇ ਉਹਨਾਂ ਦੇ ਵੀ ਧਿਆਨ ਚ ਲਿਆਂਦਾ, ਉਹ ਵੀ ਕਹਿੰਦੇ ਅਸੀਂ ਆਉਣੇ ਆ। ਤੇ ਬਾਕੀ ਜਿਹੜਾ ਉਰੋਂ ਦੀ ਸੀਆਈਡੀ ਉਹਨਾਂ ਨੇ ਫੋਟੋ ਪਾਈ। ਬਾਕੀ ਮੇਰਾ ਜੀ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਖੁੱਲੇ 'ਚ ਪਿਆ ਗਾ, ਕੈਪਸੂਲ ਪਏ ਨੇ, ਗੋਲੀਆਂ ਪਈਆਂ ਨੇ, ਟੀਕੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਪਏ ਨੇ, ਦੋ ਤਿੰਨ ਗੱਟੇ ਨੇ। ਹੁਣ ਮੈਨੂੰ ਇਹ ਦੱਸੋ ਜੀ, ਇਹਦਾ ਜਿਹੜਾ ਇਹ ਸਿੱਟ ਕੇ ਕੌਣ ਗਿਆ ਗਾ?
ਹਾਂਜੀ ਵੀਰੇ।
ਅਗਰ ਕੱਲ ਨੂੰ ਇਹ ਕੋਈ ਚੱਕ ਕੇ ਬੰਦਾ ਲਾ ਲੈਂਦਾ, ਜਿਹਨੂੰ ਕੋਈ ਨਸ਼ਾ, ਜਿਹੜਾ ਕੋਈ ਨਸ਼ਾ ਕਰਦਾਗਾ, ਜਿਹੜਾ ਕੋਈ ਕੁਛ ਇਹੋ ਜਿਹਾ ਮਤਲਬ ਵਰਤਦਾਗਾ, ਜੇ ਉਹਨੇ ਚੱਕ ਕੇ ਲਾ ਲੇ ਜਾਂ ਅੱਗੇ ਕਿਸੇ ਨੂੰ ਵੇਚ ਤੇ ਜਾਂ ਕੋਈ ਕਰ ਲੇ, ਕਿਉਂਕਿ ਇੱਥੇ ਕਿਸੇ ਨੂੰ ਪਤਾ ਹੀ ਨਹੀਂ ਵੀ ਇੱਥੇ ਆਹ ਚੀਜ਼ ਪਈ ਹੈਗੀ।
ਹਾਂਜੀ ਹਾਂਜੀ, ਕੋਈ ਆਈ ਆ ਬਸ।
ਮੈਂ ਤਾਂ ਇੱਕ ਗੱਲ ਜਾਣਦਾ ਜਾਂ ਤੁਸੀਂ ਹਿਸਾਬ ਲਾ ਲਓ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟੀਕੇ, ਹਜ਼ਾਰਾਂ ਦੀ ਗਿਣਤੀ ਵਿੱਚ ਕੈਪਸੂਲ, ਗੋਲੀਆਂ।